ਪੁਰਤਗਾਲ ਨੇ ਮੇਜ਼ਬਾਨ ਫਰਾਂਸ ਨੂੰ ਇੱਕ ਸਿਫਰ ਨਾਲ ਹਰਾ ਕੇ ਯੂਰੋ ਕੱਪ ਆਪਣੇ ਨਾਮ ਕਰ ਲਿਆ। ਬੇਹੱਦ ਰੋਮਾਂਚਕ ਮੈਚ ਵਿੱਚ ਐਡਰ ਨੇ ਦੂਜੇ ਐਕਸਟਰਾ ਟਾਈਮ 'ਚ ਗੋਲ ਕਰ ਪੁਰਤਗਾਲ ਦਾ ਯੂਰੋ ਕੱਪ ਚੈਂਪੀਅਨ ਬਣਾ ਦਿੱਤਾ। ਉੱਨੀ ਸੌ ਇੱਕੀ ਤੋਂ ਅੰਤਰਰਾਸ਼ਟਰੀ ਫੁੱਟਬਾਲ ਖੇਡ ਰਹੇ ਪੁਰਤਗਾਲ ਦਾ ਇਹ ਪਹਿਲਾ ਵੱਡਾ ਖਿਤਾਬ ਹੈ। ਫਰਾਂਸ ਨੂੰ ਛਪੰਜਾ ਸਾਲ ਬਾਅਦ ਕਿਸੇ ਵੱਡੇ ਟੂਰਨਾਮੈਂਟ 'ਚ ਆਪਣੇ ਘਰੇਲੂ ਮੈਦਾਨ ਤੇ ਹਾਰ ਨਸੀਬ ਹੋਈ ਹੈ। ਇਸ ਤੋਂ ਪਹਿਲਾਂ ਪੁਰਤਗਾਲ ਦਾ ਬੈਸਟ ਪ੍ਰਦਰਸ਼ਨ ਦੋ ਹਜ਼ਾਰ ਚਾਰ ਦੇ ਯੂਰੋ ਕੱਪ ਫਾਈਨਲ 'ਚ ਪਹੁੰਚਣ ਦਾ ਸੀ। ਇਹ ਲਗਾਤਾਰ ਚੌਦ੍ਹਵਾਂ ਮੈਚ ਹੈ ਜਿਸ 'ਚ ਪੁਰਤਗਾਲ ਨੇ ਹਾਰ ਦਾ ਮੂੰਹ ਨਹੀਂ ਵੇਖਿਆ। ਸੈਂਟੋਸ ਦੇ ਕੋਚ ਬਣਨ ਤੋਂ ਬਾਅਦ ਲਗਾਤਾਰ ਚੌਦਾਂ ਮੈਚਾਂ 'ਚ ਪੁਰਤਗਾਲ ਦੀ ਟੀਮ ਹਾਰੀ ਨਹੀਂ ਹੈ। ਪੁਰਤਗਾਲ ਦੀ ਟੀਮ ਨੇ ਟੂਰਨਾਮੈਂਟ ਦੇ ਸੱਤ ਮੈਚਾਂ 'ਚ ਨੌਂ ਗੋਲ ਕੀਤੇ। ਖਿਤਾਬੀ ਜਿੱਤ ਦਰਜ ਕਰਨ ਤੇ ਪੁਰਤਗਾਲ ਨੂੰ ਇੱਕ ਸੌ ਉਨਾਨਵੇਂ ਕਰੋੜ ਰੁਪਏ ਮਿਲੇ, ਜਦਕਿ ਉਪ ਜੇਤੂ ਫਰਾਂਸ ਨੂੰ ਇੱਕ ਸੌ ਚੁਹੱਤਰ ਕਰੋੜ ਰੁਪਏ ਮਿਲੇ। ਦੋਵੇਂ ਟੀਮਾਂ ਨੇ ਸ਼ੁਰੂਆਤ 'ਚ ਕਾਫੀ ਰਫ ਗੇਮ ਖੇਡੀ। ਧੱਕਾ ਮੁੱਕੀ ਆਮ ਵੇਖਣ ਨੂੰ ਮਿਲ ਰਹੀ ਸੀ ਤੇ ਇਸੇ ਦਾ ਸ਼ਿਕਾਰ ਬਣੇ ਪੁਰਤਗਾਲ ਦੇ ਸਟਾਰ ਸਟ੍ਰਾਈਕਰ ਕ੍ਰਿਸਟੀਆਨੋ ਰੋਨਾਲਡੋ। ਪੁਰਤਗਾਲ ਦੇ ਕਪਤਾਨ ਰੋਨਾਲਡੋ ਨੂੰ ਮੈਚ ਦੇ ਸ਼ੁਰੂਆਤੀ ਮਿੰਟਾਂ 'ਚ ਇੰਜਰੀ ਹੋ ਗਈ। ਰੋਨਾਲਡੋ ਦਰਦ ਨਾਲ ਰੋਂਦੇ ਹੋਏ ਪੱਚੀਵੇਂ ਮਿੰਟ 'ਚ ਸਟ੍ਰੈਚਰ ਤੇ ਮੈਦਾਨ ਤੋਂ ਬਾਹਰ ਗਏ। ਇਸ ਦੇ ਬਾਅਦ ਮੈਚ ਜਿਵੇਂ ਹੀ ਐਕਸਟਰਾ ਟਾਈਮ 'ਚ ਗਿਆ ਤਾਂ ਰੋਨਾਲਡੋ ਆਪਣੀ ਟੀਮ ਦਾ ਹੌਸਲਾ ਵਧਾਉਣ ਲਈ ਮੈਦਾਨ ਤੇ ਆ ਗਏ। ਰੋਨਾਲਡੋ ਨੇ ਆਪਣੀ ਟੀਮ ਦੇ ਹਰ ਖਿਡਾਰੀ ਕੋਲ ਜਾ ਕੇ ਉਸ ਦੇ ਹੌਸਲਾ ਵਧਾਉਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਬਾਅਦ ਮੈਚ ਜਿੱਤਣ ਤੇ ਰੋਨਾਲਡੋ ਦੀਆਂ ਅੱਖਾਂ ਵਿੱਚ ਟੀਮ ਦੀ ਜਿੱਤ ਦੀ ਖੁਸ਼ੀ ਦੇ ਹੰਝੂ ਵਾਰ-ਵਾਰ ਛਲਕ ਰਹੇ ਸਨ। ਭਾਰਤ ਅਤੇ West Indies cricket board president ਇਲੈਵਨ ਦੇ ਵਿੱਚ ਖੇਡਿਆ ਗਿਆ ਦੋ ਦਿਨਾਂ ਅਭਿਆਸ ਮੈਚ ਡਰਾਅ ਰਿਹਾ। ਭਾਰਤ ਨੇ ਤਰਿਆਨਵੇਂ ਓਵਰ ਵਿੱਚ ਛੇ ਵਿਕਟ ਲੈ ਕੇ ਦੋ ਸੌ ਅਠਵੰਜਾ ਰਨ ਬਣਾਉਣ ਦੇ ਬਾਅਦ ਆਪਣੀ ਪਾਰੀ ਦਾ ਐਲਾਨ ਕੀਤਾ। ਮੈਚ ਦੂਜੇ ਦਿਨ ਮੇਜ਼ਬਾਨ ਇੰਡੀਜ਼ ਹੀ ਖੇਡੀ ਅਤੇ ਉਸਨੇ ਸਤਾਸੀ ਓਵਰਾਂ ਵਿੱਚ ਸੱਤ ਵਿਕਟ ਤੇ ਦੋ ਸੌ ਇਕਿਆਸੀ ਰਨ ਬਣਾਏ। ਭਾਰਤੀ ਗੇਂਦਬਾਜ਼ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵੀ ਸਪਿਨਰ ਅਮਿਤ ਮਿਸ਼ਰਾ ਰਹੇ। ਮਿਸ਼ਰਾ ਨੇ ਸਤਾਈ ਓਵਰਾਂ ਦੇ ਵਿੱਚ ਸਤਾਹਠ ਰਨ ਦੀ ਕੀਮਤ ਤੇ ਚਾਰ ਵਿਕਟ ਚਟਕਾਏ। ਮਿਸ਼ਰਾ ਦੇ ਇਲਾਵਾ ਤੇਜ਼ ਗੇਂਦਬਾਜ਼ਾਂ ਦੀ ਤਿਕੜੀ ਭੁਵਨੇਸ਼ਵਰ ਕੁਮਾਰ, ਮੁਹੰਮਦ ਸ਼ਮੀ ਅਤੇ ਉਮੇਸ਼ ਯਾਦਵ ਨੇ ਵੀ ਇੱਕ ਇੱਕ ਵਿਕਟ ਲਿਆ। ਦੁਨੀਆ ਦੇ ਨੰਬਰ ਦੋ ਟੈਨਿਸ ਖਿਡਾਰੀ ਬ੍ਰਿਟੇਨ ਦੇ ਐਂਡੀ ਮਰੇ ਨੇ ਐਤਵਾਰ ਨੂੰ ਸਾਲ ਦੇ ਤੀਜੇ ਗ੍ਰੈਂਡ ਸਲਾਮ ਵਿੰਬਲਡਨ ਦੇ ਰੋਮਾਂਚਕ ਫਾਈਨਲ ਮੁਕਾਬਲੇ ਵਿੱਚ ਕੈਨੇਡਾ ਦੇ ਮਿਲੋਸ ਰਾਓਨਿਕ ਨੂੰ ਹਰਾ ਕੇ ਦੂਜੀ ਵਾਰ ਟੂਰਨਾਮੈਂਟ ਦੇ ਚੈਂਪੀਅਨ ਬਣ ਗਏ। ਦੋ ਘੰਟੇ ਅਤੇ ਅਠਤਾਲੀ ਮਿੰਟ ਤੱਕ ਚੱਲੇ ਇਸ ਬਹੁਤ ਰੋਮਾਂਚਕ ਮੁਕਾਬਲੇ 'ਚ ਮਰੇ ਨੇ ਛੇਵੀਂ ਰੈਂਕਿੰਗ ਪ੍ਰਾਪਤ ਰਾਓਨਿਕ ਦੀ ਚੁਣੌਤੀ ਨੂੰ ਲਗਾਤਾਰ ਸੈੱਟਾਂ 'ਚ ਛੇ ਚਾਰ, ਸੱਤ ਛੇ, ਸੱਤ ਛੇ ਨਾਲ ਹਰਾ ਕੇ ਖਿਤਾਬ ਆਪਣੇ ਨਾਮ ਕੀਤਾ। ਚੋਟੀ ਦੀ ਭਾਰਤੀ discus thrower Krishna Punia Rio Olympic ਲਈ ਕੁਆਲੀਫਾਈ ਕਰਨ 'ਚ ਸਫਲ ਰਹੀ ਹੈ। ਉਹ ਅਮਰੀਕਾ 'ਚ ਮੁਕਾਬਲੇ 'ਚ ਕੁਆਲੀਫਾਇੰਗ ਮਾਰਕ ਤੱਕ ਨਹੀਂ ਪਹੁੰਚ ਸਕੀ। ਪੂਨੀਆ ਤਿੰਨ ਓਲੰਪਿਕ ਦੋ ਹਜ਼ਾਰ ਚਾਰ, ਦੋ ਹਜ਼ਾਰ ਅੱਠ ਅਤੇ ਦੋ ਹਜ਼ਾਰ ਬਾਰਾਂ ਵਿੱਚ ਹਿੱਸਾ ਲੈ ਚੁੱਕੀ ਹੈ। ਉਹ ਭਾਰਤ ਦੇ ਟਰੈਕ ਅਤੇ ਫੀਲਡ ਐਥਲੀਟਾਂ ਵਿੱਚ ਸ਼ਾਮਲ ਹੈ।